Amritsar ਦੇ ਵੇਰਕਾ ਦੇ ਵਿੱਚ ਬੀਤੇ ਚਾਰ ਦਿਨਾਂ ਤੋਂ ਬਿਜਲੀ ਨਹੀਂ ਆਈ, ਜਿਸ ਕਰਕੇ ਲੋਕ ਇੱਥੇ ਵੀ ਬਹੁਤ ਪਰੇਸ਼ਾਨ ਨੇ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਨਾ ਬਿਜਲੀ ਨਾ ਪਾਣੀ ਆ ਰਿਹਾ। ਦੱਸਦੇ ਕਿ ਰੋਸ ਵਜੋਂ ਇਲਾਕਾ ਵਾਸੀਆਂ ਨੇ ਬਿਜਲੀ ਬੋਰਡ ਦੇ ਦਫ਼ਤਰ ਦਾ ਘਿਰਾਓ ਕਰ ਦਿੱਤਾ ਤੇ ਟਰਾਂਸਫਾਰਮਰ ਬਦਲਣ ਦੀ ਇਲਾਕਾ ਵਾਸੀਆਂ ਵੱਲੋਂ ਇੱਥੇ ਮੰਗ ਕੀਤੀ ਜਾ ਰਹੀ ਹੈ।
ਸਾਡੇ ਨਾਲ ਟਰਾਂਸਫਾਰਮਰ ਦਾ ਥੋੜਾ ਰੌਲਾ ਹੈ। ਰੌਲਾ ਇਸ ਗੱਲ ਦਾ ਹੋ ਗਿਆ ਵੀ ਪਹਿਲਾਂ ਜਦੋਂ ਟਰਾਂਸਫਾਰਮਰ ਲੱਗਾ ਸੀਗਾ ਸਾਡੀ ਕਲੋਨੀ ਦੇ ਵਿੱਚ, ਉੱਥੇ ਪੰਜਾਹ ਘਰ ਚੱਲਦੇ ਸੀਗੇ। ਪੰਜਾਹ ਦੇ ਚਲੋ ਉਹਨਾਂ ਨੇ ਸੱਠ ਕਰਤੇ, ਸੱਠ ਦਾ ਸੌ ਕਰਤਾ, ਸੌ ਦਾ ਹੁਣ ਉਹਨਾਂ ਨੇ ਪੰਜ ਸੌ ਵਧਾਤਾ। ਚਾਰ ਕਲੋਨੀਆਂ ਨੂੰ ਲੋਡ ਦੇਤਾ ਉਹਦਾ। ਉਹਨਾਂ ਨੂੰ ਚਾਰ ਦਿਨ ਤੋਂ ਸਾਨੂੰ ਪ੍ਰੋਬਲਮ ਆਉਣ ਡਈ ਹੈ। ਸਾਡੇ ਘਰਾਂ 'ਚ ਪਾਣੀ ਨਹੀਂ ਆ, ਸਾਡੀਆਂ ਜਨਾਨੀਆਂ ਬੈਠੀਆਂ, ਅਸੀਂ ਸੌਂ ਨਹੀਂ ਸਕਦੇ। ਜੇ ਸੌਵਾਂਗੇ ਨਹੀਂ ਤੇ ਅਸੀਂ ਸਵੇਰੇ ਡਿਊਟੀ ਤੇ ਕਿੱਦਾਂ ਜਾਵਾਂਗੇ? ਤੇ ਜੇ ਇਹਨਾਂ ਨਾਲ ਗੱਲ ਕਰੀਏ ਤੇ ਫਿਰ ਰਾਤ ਫੋਨ ਚੁੱਕਣਾ ਬੰਦ ਕਰ ਦਿੰਦੇ ਆ, ਨਾ ਕਹਿੰਦਾ ਨਾ ਕਹਿੰਦਾ ਗੱਲ ਕਰਦੇ ਸਿੱਧੇ ਮੂੰਹ ਆ। ਹਾਰ ਕੇ ਸਾਰਾ ਮਹੱਲਾ ਇਕੱਠਾ ਹੋ ਕੇ ਇੱਥੇ ਆ। ਜੇ ਸਾਡੀ ਸੁਣਵਾਈ ਨਾ ਹੋਈ, ਫਿਰ ਸਾਡੀਆਂ ਜਨਾਨੀਆਂ ਵੀ ਇੱਥੇ ਆਉਣਗੀਆਂ, ਸਾਡੇ ਬੱਚੇ ਵੀ ਇੱਥੇ ਆਉਣਗੇ ਤੇ ਇਹਨਾਂ ਦਫ਼ਤਰਾਂ ਵਿੱਚ ਸੌਵਾਂਗੇ।
ਇਹਨਾਂ ਦਾ ਟਰਾਂਸਫਾਰਮਰ ਆ ਗੁਰੂ ਨਗਰ ਦਾ, ਉਹ ਓਵਰਲੋਡ ਹੋ ਗਿਆ, ਉਹ ਸੜ ਗਿਆ ਤੇ ਆਪਾਂ ਇਹਨੂੰ ਹੁਣ ਹਾਇਰ ਕਪੈਸਿਟੀ ਦਾ ਕਰਕੇ ਨਾ, ਦੋ ਸੌ ਕੇਵੀਏ ਦਾ ਕਰਕੇ ਤੇ ਇਹਨਾਂ ਦਾ ਲੋਡ ਜਿਹੜੀ ਹੈ ਸਪਲਾਈ ਆ, ਉਹ ਅਸੀਂ ਚਾਲੂ ਕਰ ਰਹੇ ਹਾਂ।